ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵੱਡ ਭਾਗੀਆ ਸੁਹਾਗਣੀ, ਜਿਨ੍ਹਾਂ ਗੁਰਮੁਖ ਮਿਲਿਆ ਹਰ ਰਾਇ। ਵੱਡ ਭਾਗੀਆ ਸੁਹਾਗਣੀ, ਜਿਨ੍ਹਾਂ ਗੁਰਮੁਖ ਮਿਲਿਆ ਹਰ ਰਾਇ। ਅੰਤਰ ਜੋਤ ਪ੍ਰਗਾਸੀਆ, ਨਾਨਕ ਨਾਮ ਸਮਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸ਼ਲੋਕ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵੱਡ ਭਾਗੀਆ ਸੁਹਾਗਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸੰਗਤ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ। ਸਤਿਗੁਰੂ ਚੌਥੇ ਪਾਤਸ਼ਾਹ ਦੇ ਬਾਰਾਂ ਤੇ ਵਧੀਕ ਸ਼ਲੋਕ ਚੱਲੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ, ਹਜ਼ੂਰ ਫਰਮਾਉਂਦੇ ਹਨ।
ਵੱਡ ਭਾਗੀਆ ਸੁਹਾਗਣੀ,
ਹੇ ਭਾਈ, ਉਹ ਵੱਡਿਆਂ ਭਾਗਾਂ ਵਾਲੀਆਂ ਮਹਾਂਪੁਰਖ ਸਖੀਆਂ ਹਨ ਅਤੇ ਵਾਹਿਗੁਰੂ ਦੇ ਸੁਹਾਗ ਆਨੰਦ ਵਾਲੀਆਂ ਮਹਾਤਮਾ ਹਨ ਉਹ,
ਜਿਨ੍ਹਾਂ ਗੁਰਮੁਖ ਮਿਲਿਆ ਹਰ ਰਾਇ।
ਜਿਨ੍ਹਾਂ ਨੂੰ ਗੁਰਾਂ ਮੁਖੀਆਂ ਦੁਆਰਾ, ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਹਰੀ ਜੋ ਰਾਜਾ ਸਾਰਿਆਂ ਦਾ ਪ੍ਰਕਾਸ਼ ਸਰੂਪ ਹੈ, ਉਹ ਮਿਲਿਆ, ਪ੍ਰਾਪਤ ਹੋਇਆ ਹੈ।
ਅੰਤਰ ਜੋਤ ਪ੍ਰਗਾਸੀਆ,
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਮਹਾਰਾਜ ਸਾਹਿਬ ਜੀ ਦੀ ਜੋਤ ਗਿਆਤ ਦਾ ਪ੍ਰਕਾਸ਼ ਹੋ ਗਿਆ ਹੈ, ਆਤਮ ਵਿਸ਼ੈਣੀ ਬੁੱਧੀ ਹੋਣੇ ਕਰਕੇ ਜੋਤ ਗਿਆਨ ਸਰੂਪ ਪ੍ਰਕਾਸ਼ ਆਇਆ ਹੈ ਅੰਦਰ।
ਨਾਨਕ ਨਾਮ ਨਾਨਕ ਨਾਮ ਸਮਾਏ।
ਸਤਿਗੁਰੂ ਜੀ ਕਹਿੰਦੇ ਹਨ, ਜੋਤੀ ਸਰੂਪ ਜੋ ਤੁਮ ਪਦ ਦਾ ਲੱਖ ਅਰਥ ਰੂਪ ਹੈ, ਉਹ ਅੰਦਰ ਜਦੋਂ ਪ੍ਰਕਾਸ਼ ਆਈ ਤੇ ਫਿਰ ਨਾਨਕ ਨਾਮ ਸਮਾਏ, ਨਾਮੀ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਸਮਾ ਜਾਂਦੇ ਹੈ, ਉਹ ਤਤਪਦ ਦੇ ਲੱਖ ਅਰਥ ਵਿੱਚ ਸਮਾ ਜਾਂਦੇ ਹਨਗੇ। ਅੰਦਰ ਉਹਨਾਂ ਦੇ ਜੋਤ ਗਿਆਨ ਦਾ ਪ੍ਰਕਾਸ਼, ਬੁੱਧੀ ਦੇ ਅੰਦਰ ਪ੍ਰਕਾਸ਼ ਹੋ ਗਿਆ ਹੈ ਅਤੇ ਨਾਨਕ ਨਾਮ ਸਮਾਏ ਨਾਮੀ ਪਰਮੇਸ਼ਰ ਚ ਲੀਨ ਹੋ ਜਾਂਦੇ, ਸਤਿਗੁਰੂ ਜੀ ਕਹਿੰਦੇ ਹਨ।
ਵਾਹ ਵਾਹ ਸਤਿਗੁਰ ਪੁਰਖ ਹੈ,
ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ, ਵਾਹ ਜੋ ਅਚਰਜ ਹੈ, ਵਾਹ ਜੋ ਬਸਮਾਦ ਰੂਪ ਹੈ।
ਵਾਹ ਜੋ ਵਿਆਪਕ ਰੂਪ ਹੈ ਤੇ ਸਾਰਿਆਂ ਦੇ ਹਿਰਦੇ ਅੰਦਰ ਪ੍ਰਗਟ ਰੂਪ ਹੈ, ਵਾਹ ਜੋ ਸਾਰਿਆਂ ਦਾ ਪ੍ਰੇਰਕ ਰੂਪ ਹੈ, ਉਹ ਸਤਿਗੁਰੂ ਪੁਰਖ ਆਪ ਹੈ। ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਨਾਨਕ ਸਾਹਿਬ, ਸ੍ਰੀ ਗੁਰੂ ਅਮਰਦਾਸ ਸਾਹਿਬ ਸਤਿਗੁਰੂ ਪੁਰਖ ਆਪ ਹੈ। ਵਾਹ ਅਚਰਜ ਰੂਪ ਹੈ, ਵਾਹਿਗੁਰੂ ਦਾ ਸਰੂਪ ਹਨ ਸਤਿਗੁਰੂ ਜੀ।
ਜਿਨ ਸੱਚ ਜਾਤਾ ਸੋਏ।
ਜਿਨ੍ਹਾਂ ਦੀ ਸੰਗਤ ਕਰਕੇ ਸੋ ਸੱਚੇ ਪਰਮੇਸ਼ਰ ਨੂੰ ਗੁਰਮੁਖਾਂ ਨੇ ਜਾਣਨਾ ਕੀਤਾ ਹੈ।
ਜਿਤ ਮਿਲਿਐ ਤਿਹ ਉਤਰੈ,
ਜਿਸ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਰਸਾਂ ਕਸਾਂ ਦੀ ਤ੍ਰਿਸ਼ਨਾ ਦੀ ਤੇਹ ਉਤਰ ਜਾਂਦੀ ਹੈ।
ਤਨ ਮਨ ਸੀਤਲ ਹੋਏ।
ਤਨ ਦੇ ਅੰਦਰੋਂ ਹੰਕਾਰ ਮਿਟ ਜਾਂਦਾ, ਦੇਹ ਮਾਨ, ਤੇ ਮਨ ਦੇ ਅੰਦਰੋਂ ਵਿਸ਼ਿਆਂ ਦੇ ਸੰਕਲਪ ਮਿਟ ਜਾਂਦੇ ਹੈ, ਸੀਤਲ ਸ਼ਾਂਤ ਹੋ ਜਾਂਦਾ ਹੈ।
ਵਾਹ ਵਾਹ ਸਤਿਗੁਰ ਸਤਪੁਰਖ ਹੈ,
ਵਾਹ ਅਚਰਜ ਹੈ ਵਾਹਿਗੁਰੂ ਦਾ ਸਰੂਪ ਸਤਿਗੁਰੂ ਸਤਿਪੁਰਖ ਬ੍ਰਹਮ ਰੂਪ ਹਨ,
ਜਿਸਨੂੰ ਸਮਤ ਸਭ ਕੋਇ।
ਜਿਨ੍ਹਾਂ ਨੂੰ ਸਾਧ ਸੰਗਤ ਜੀ ਸਮਤਾ ਬਿਰਤੀ ਨਾਲ ਸਭ ਕੋਈ ਹੈ। ਸਤਿਗੁਰ ਨਿਰਵੈਰ ਪੁੱਤਰ ਸੱਤਰ ਸਮਾਨੇ, ਅਵਗੁਣ ਕੱਟੇ ਕਰੇ ਸੁਧ ਦੇਹ। ਇਸ ਪ੍ਰਕਾਰ ਸਮਤਾ ਬਿਰਤੀ ਸਭ ਨਾਲ ਤੱਕਦੇ ਹਨ ਮਹਾਰਾਜ ਸਾਹਿਬ। ਜੋ ਮਹਾਰਾਜ ਦੀ ਸ਼ਰਨ ਆਉਂਦਾ ਹੈ ਸਾਰਿਆਂ ਨੂੰ ਬ੍ਰਹਮ ਰੂਪ ਦੇ ਵਿੱਚ ਲੀਨ ਕਰ ਦਿੰਦੇ ਹਨ। ਐਸੀ ਸਮਤਾ ਨਾਲ ਸਭ ਨੂੰ ਵੇਖਦੇ ਹੈ। ਸੁਮਤ ਸ਼ਬਦ ਉੱਥੇ ਹੁੰਦਾ ਜਿੱਥੇ ਸੱਸੇ ਨੂੰ ਔਂਕੜ ਹੋਵੇ। ਸੱਸਾ ਮੁਕਤਾ ਹੋਣੇ ਕਰਕੇ ਸਮਤੀ ਪਾਠ ਆਉਂਦਾ, ਜਿੱਥੇ ਵੀ ਇਹ ਪਾਠ ਆਵੇ ਜਿਸ ਨੂੰ ਸਾਰਿਆਂ 'ਚ ਸਮਤਾ ਹੈ, ਏਕਤਾ ਹੈ, ਸਾਰੇ 'ਚ ਸਮਾਨਤਾ ਨਾਲ ਵੇਖਦੇ ਹਨ।
ਵਾਹ ਵਾਹ ਸਤਿਗੁਰ ਨਿਰਵੈਰ ਹੈ,
ਸਤਿਗੁਰੂ ਨਿਰਵੈਰ ਵਾਹਿਗੁਰੂ ਦਾ ਰੂਪ ਹੈ। ਵਾਹ ਅਚਰਜ ਰੂਪ ਸਤਿਗੁਰੂ ਹਨ, ਜਿਨ੍ਹਾਂ ਦਾ ਕਿਸੇ ਨਾਲ ਵੈਰ ਨਹੀਂ ਹੈ।
ਜਿਸ ਨਿੰਦਾ ਉਸਤਤ ਤੁਲ ਹੋਏ।
ਕੋਈ ਨਿੰਦਿਆ ਕਰੀ ਜਾਏ, ਉਸਤਤ ਕਰੀ ਜਾਵੇ, ਗੁਰੂ ਸਾਹਿਬ ਨੂੰ ਤੁਲ ਇੱਕੋ ਜਿਹੀ ਹੈ। ਸਤਿਗੁਰਾਂ ਨੂੰ ਪੋਹ ਨਹੀਂ ਸਕਦੀ ਨਿੰਦਿਆ ਅਤੇ ਗੁਰੂ ਸਾਹਿਬ ਨੂੰ ਉਸਤਤ ਦੀ ਭੁੱਖ ਨਹੀਂ ਹੈ, ਇੱਕ ਰਸ ਹੈ। ਇਉਂ ਇੱਕ ਰਸ ਬਿਰਤੀ ਕਰਨ ਵਾਲੇ ਸਿੱਖਾਂ ਦੀ ਗੁਰੂ ਸਾਹਿਬ ਇਹੋ ਜਿਹੇ ਹਨ। ਉਹ ਵਾਹਿਗੁਰੂ ਦਾ ਸਰੂਪ ਨਿਰਵੈਰ ਸਤਿਗੁਰੂ ਹਨ। ਜੇ ਕੋਈ ਨਿੰਦਿਆ ਕਰੀ ਜਾਊ ਸਾਧ ਸਿੰਘ, ਨਿੰਦਿਆ ਦਾ ਫਲ ਤਾਂ ਉਹਨੂੰ ਜ਼ਰੂਰ ਮਿਲਣਾ ਹੈ, ਕਿਉਂਕਿ ਸਤਿਗੁਰੂ ਭਾਵੇਂ ਚੇਤੇ ਨਹੀਂ ਰੱਖਦੇ, ਮਹਾਰਾਜ ਸਾਹਿਬ ਬ੍ਰਹਮ ਰੂਪ ਵਿੱਚ ਸਥਿਤ ਰਹਿੰਦੇ ਹਨ। ਪਰ ਨਿੰਦਾ ਕਰ ਨਿੰਦਾ ਕਰ ਹਰਨਾਕਸ਼ ਸੇ ਵੇਖੋ ਫਲ ਖੱਟੇ। ਲੰਕ ਗਣਾ ਕੰਸ ਸਾਰੇ ਨਾਰਕ ਮਾਰੇ ਗਏ, ਲੰਕਾ ਰਾਵਣ ਲੁਟਾ ਲਈ ਅਤੇ ਸਾਰੇ ਦੈਂਤਾਂ ਨੂੰ ਦੁੱਖ ਹੋਇਆ। ਇਸ ਪ੍ਰਕਾਰ ਨਿੰਦਾ ਦਾ ਫਲ ਨਿੰਦਕਾਂ ਨੂੰ ਜ਼ਰੂਰ ਮਿਲਦਾ ਹੈ, ਪਰ ਸਤਿਗੁਰੂ ਨਿਰਵੈਰ ਕੋਈ ਕਿਸੇ ਨੂੰ ਫਲ ਨਹੀਂ ਦੇਣਾ ਚਾਹੁੰਦੇ। ਉਸ ਦਾ ਫਲ ਪ੍ਰੇਮੀਆਂ ਨੂੰ ਜ਼ਰੂਰ ਮਿਲਦਾ ਹੈ, ਉਹਨਾਂ ਦੇ ਔਗਣ ਸਾਰੇ ਮਿਟ ਜਾਂਦੇ ਹੈ। ਸਤਿਗੁਰੂ ਦੀ ਪਰ ਨਿਗਾਹ ਵਿੱਚ ਇੱਕੋ ਜਿਹਾ, ਕੋਈ ਉਸਤਤ ਕਰੀਏ, ਕੋਈ ਨਿੰਦਿਆ ਕਰੀ ਜਾਵੇ।
ਸਤਿਗੁਰੂ ਕਲਗੀਧਰ ਜੀ ਨੂੰ ਹਮੇਸ਼ਾ ਲਈ ਮਰੇਲਾ ਹੀ ਕਿਹਾ ਕਰਦੇ ਲੋਕ, ਅਤੇ ਗੁਰੂ ਛੇਵੇਂ ਪਾਤਸ਼ਾਹ ਨੂੰ ਮੁਗਲ ਮਾਰ ਕਿਹਾ ਕਰਦੇ ਕਿ ਮੁਗਲਾਂ ਨੂੰ ਮਾਰੀ ਜਾਂਦੇ ਹਨ ਮਹਾਰਾਜ ਸਾਹਿਬ ਜੀ।
ਵਾਹ ਵਾਹ।
ਸਤਿਗੁਰੂ ਨਾਨਕ ਦੇਵ ਜੀ ਹਿੰਦੂ ਤੇ ਮੁਸਲਮਾਨ ਨੂੰ ਕੁਰਾਹੀਆਂ ਨੂੰ ਰਾਹ ਪਾਉਣ ਵਾਸਤੇ ਆਏ ਸੀ, ਉਹਨਾਂ ਦੀ ਨਿੰਦਿਆ ਲੋਕ ਕਰਦੇ ਸਨ, ਪਰ ਸਤਿਗੁਰੂ ਨਿਰਵੈਰ ਹਨ।
ਕਿਸ ਨਿੰਦਾ ਉਸਤਤ ਤੁਲ ਹੋਏ।
ਕੋਈ ਨਿੰਦਿਆ ਕਰੀਏ, ਉਸਤਤ ਕਰੀਏ, ਤੁਲ ਇੱਕ ਰਸ ਬਿਰਤੀ ਰਹਿੰਦੀ ਹੈ ਆਪ ਦੀ।
ਵਾਹ ਵਾਹ ਸਤਿਗੁਰ ਸੁਜਾਨ ਹੈ,
ਸਤਿਗੁਰੂ ਅੰਤਰਜਾਮੀ ਚਤਰ ਜੋ ਹਨ, ਸੁਜਾਨ ਅੰਤਰਜਾਮੀ ਹਨ। ਵਾਹ ਅਚਰਜ ਹੈ, ਵਾਹ ਧੰਨਵਾਦ ਹੈ।
ਜਿਸ ਅੰਤਰ ਬ੍ਰਹਮ ਵਿਚਾਰ।
ਜਿਨ੍ਹਾਂ ਦੇ ਅੰਦਰ ਬ੍ਰਹਮ ਸਰੂਪ ਦੀ ਵਿਚਾਰ ਹੈ ਇੱਕ ਰਸ।
ਵਾਹ ਵਾਹ ਸਤਿਗੁਰ ਨਿਰੰਕਾਰ ਹੈ,
ਵਾਹਿਗੁਰੂ ਵਾਹਿਗੁਰੂ ਸਤਿਗੁਰੂ ਨਿਰੰਕਾਰ ਰੂਪ ਆਪ ਹਨ।
ਜਿਸ ਅੰਤ ਨਾ ਪਾਰਾਵਾਰ।
ਜੇ ਸਤਿਗੁਰੂ ਦਾ ਅੰਤ ਆਰ ਪਾਰ ਪਾਰਿਆ ਨਹੀਂ, ਪਾਇਆ ਨਹੀਂ ਜਾ ਸਕਦਾ ਏਕਤਾ ਐਸਾ ਲੋਕ ਪਰਲੋਕ ਕਰਕੇ।
ਵਾਹ ਵਾਹ ਸਤਿਗੁਰੂ ਹੈ,
ਵਾਹ ਵਾਹਿਗੁਰੂ ਦਾ ਰੂਪ ਸਤਿਗੁਰੂ ਨਾਨਕ ਦੇਵ ਹਨ। ਵਾਹਿਗੁਰੂ ਵਾਹਿਗੁਰੂ ਸਤਿਗੁਰੂ ਰੂਪ ਹੈ।
ਜੇ ਸੱਚ ਦ੍ਰਿੜਾ ਜੇ ਸੱਚ ਦ੍ਰਿੜਾਏ ਸੋਏ।
ਜੇ ਜਿਹੜੇ ਸਤਿਗੁਰੂ ਸੱਚ ਨੂੰ ਦ੍ਰਿੜ ਕਰਾਉਂਦੇ ਹੈ, ਸੋ ਪੁਰਖ ਦ੍ਰਿੜ ਕਰਨ ਵਾਲਾ ਵੀ ਸੱਚ ਰੂਪ ਹੀ ਹੋ ਜਾਂਦਾ ਹੈ।
ਨਾਨਕ ਸਤਿਗੁਰ ਵਾਹ ਵਾਹ,
ਸਤਿਗੁਰੂ ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿੰਦੇ ਸਤਿਗੁਰੂ ਨਾਨਕ ਦੇਵ ਵਾਹਿਗੁਰੂ ਰੂਪ ਹੈ ਅਤੇ ਵਾਹਿਗੁਰੂ ਸਤਿਗੁਰੂ ਸਰੂਪ ਹੈ।
ਜਿਸ ਤੇ ਨਾਮ ਪ੍ਰਾਪਤ ਹੋਏ।
ਜਿਨ੍ਹਾਂ ਸਤਿਗੁਰਾਂ ਤੋਂ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ।
ਹਰ ਪ੍ਰਭ ਸੱਚਾ ਸੋਹਿਲਾ,
ਹਰੀ ਪ੍ਰਭੂ ਸੱਚੇ ਦਾ ਜਿਹੜਾ ਸੋਹਿਲਾ ਜਸ ਗਾਉਣਾ ਹੈ,
ਗੁਰਮੁਖ ਨਾਮ ਗੋਵਿੰਦ।
ਗੁਰਮੁਖਾਂ ਦੀ ਸੰਗਤ ਕਰਕੇ ਗੋਬਿੰਦ ਦੇ ਨਾਮ ਦਾ ਅਭਿਆਸ ਪ੍ਰਗਟ ਹੁੰਦਾ ਹੈ ਅੰਦਰ। ਹਰ ਪ੍ਰਭੂ ਸੱਚਾ ਸੋਹਿਲਾ ਆਨੰਦ ਰੂਪ ਹੈ ਸੱਚਾ ਪਰਮੇਸ਼ਰ। ਜਿਹੜੇ ਹਰੀ ਪ੍ਰਭੂ ਸੱਚੇ ਦਾ ਜਸ ਗਾਉਂਦੇ ਹੈ, ਉਹਨਾਂ ਗੁਰਮੁਖਾਂ ਨੂੰ ਮਹਾਰਾਜ ਦੇ ਨਾਮ ਕਰਕੇ ਗੋਬਿੰਦ ਦੀ ਪ੍ਰਾਪਤੀ ਹੁੰਦੀ ਹੈ।
ਅਨਦਿਨ ਨਾਮ ਸਲਾਹਣ,
ਰਾਤ ਨੇ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਭਾਈ ਸਲਾਹੁਣਾ ਕਰੀਏ।
ਹਰ ਜਪਿਆ ਮਨ ਆਨੰਦ।
ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦੇ ਨਾਮ ਨੂੰ ਜਪਿਆ, ਉਹਨਾਂ ਦੇ ਮਨ 'ਚ ਆਨੰਦ ਦੀ ਸਰੂਪ ਦੀ ਪ੍ਰਾਪਤੀ ਹੋਈ ਹੈ।
ਵਡ ਭਾਗੀ ਹਰ ਪਾਇਆ,
ਬਹੁਤ ਉੱਤਮ ਭਾਗਾਂ ਵਾਲੇ ਪੁਰਖ ਹੈ ਜਿਨ੍ਹਾਂ ਨੇ ਹਰੀ ਅਕਾਲ ਪੁਰਖ ਨੂੰ ਪਾ ਲਿਆ ਹੈ।
ਪੂਰਨ ਪਰਮਾਨੰਦ।
ਉਹ ਪੂਰਨ ਬ੍ਰਹਮ ਨੂੰ ਪਾ ਕੇ ਪਰਮ ਆਨੰਦ ਸਰੂਪ ਹੋ ਗਏ ਹਨ।
ਜਨ ਨਾਨਕ ਨਾਮ ਸਲਾਹਿਆ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਜਨਾਂ ਨੇ ਮਹਾਰਾਜ ਦੇ ਨਾਮ ਨੂੰ ਸਲਾਹੁਣਾ ਕੀਤਾ ਇੱਕ ਚਿੱਤ ਹੋ ਕੇ,
ਬਹੁੜ ਨਾ ਮਨ ਤਨ ਭੰਗ।
ਫਿਰ ਉਹਨਾਂ ਦਾ ਮਨ ਤਨ ਕਦੇ ਨਾਸ ਨਹੀਂ ਹੁੰਦਾ। ਮਨ ਤਨ 'ਚ ਪੈ ਕੇ ਨਾਸ ਨਹੀਂ ਹੁੰਦੇ, ਮਨ ਤੇ ਤਨ ਵਿੱਚ ਭੰਗ ਨਾ ਵਿਘਨ ਨਹੀਂ ਪੈਂਦਾ, ਢੱਠਦਾ ਨਹੀਂ ਉਹਨਾਂ ਦਾ ਦਿਲ, ਹਰ ਵਕਤ ਮਹਾਰਾਜ ਦੇ ਸਰੂਪ ਜੁੜੇ ਰਹਿੰਦੇ ਹਨ।
ਮੂੰਹ ਪਿਰਿਆ ਸੋ ਨੇਹੁ,
ਸਾਡਾ ਤਾਂ ਪਿਰੀ ਪਤੀ ਅਕਾਲ ਪੁਰਖ ਦੇ ਨਾਲ ਭਾਈ ਪ੍ਰੇਮ ਲੱਗਾ ਹੋਇਆ ਹੈ।
ਕਿਉ ਸੱਜਣ ਮਿਲਹਿ ਪਿਆਰਿਆ।
ਇਹ ਚਾਹੁੰਦੇ ਆ ਕਿ ਸੱਜਣ ਸਤਿਗੁਰੂ ਮਹਾਰਾਜ ਸਾਹਿਬ ਜੀ ਕਿਸ ਪ੍ਰਕਾਰ ਇਹ ਪਿਆਰਿਆ ਮਿਲਣ, ਜੋ ਸਤਿਗੁਰੂ ਅਕਾਲ ਪੁਰਖ ਨੂੰ ਮਿਲਾਉਣ ਵਾਲੇ ਹਨ।
ਹਉ ਢੂੰਢੇਂਦੀ ਤਿਨ,
ਅਸੀਂ ਉਹਨਾਂ ਦੀ ਢੂੰਡ ਖੋਜ ਕਰਦੇ ਰਹਿੰਦੇ ਹਾਂ।
ਸੱਜਣ ਸੱਚ ਸਵਾਰਿਆ।
ਜੋ ਸਤਿਗੁਰੂ ਸੱਜਣ ਸੱਚ ਨਾਮ ਦੇ ਕੇ ਸਿੱਖਾਂ ਦੇ ਚਿੱਤਾਂ ਨੂੰ ਸਵਾਰ ਦਿੱਤਾ ਹੈ, ਲਾਇਕ ਬਣਾ ਦਿੱਤਾ ਹੈ।
ਸਤਿਗੁਰ ਮੈਂਡਾ ਮਿੱਤ ਹੈ,
ਮੇਰੇ ਤੇ ਭਾਈ ਸਤਿਗੁਰੂ ਸੱਚੇ ਪਾਤਸ਼ਾਹੀ ਪਿਆਰੇ ਹਨ ਲੋਕ ਪਰਲੋਕ ਦੇ।
ਜੇ ਮਿਲੈ ਤਾਂ ਇਹੋ ਮਨ ਵਾਰਿਆ।
ਜੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਮਿਲ ਪੈਣ ਤਾਂ ਮਨ ਤਨ ਨੂੰ ਆਪਦੇ ਨੂੰ ਵਾਰਨੇ ਜਾਈਏ, ਕੁਰਬਾਨ ਕਰ ਦਈਏ।
ਦੇਂਦਾ ਮੂੰਹ ਪਿਰ ਦਸ,
ਸਾਨੂੰ ਦੱਸ ਦਿੰਦੇ ਆ ਪਤੀ ਅਕਾਲ ਪੁਰਖ ਦੀ ਜਾਚ,
ਹਰ ਸੱਜਣ ਸਿਰਜਣ ਹਾਰਿਆ।
ਦੱਸ ਦਿੰਦੇ ਕਿ ਹਰੀ ਭਾਈ ਸੱਜਣ ਹੈ ਪਿਆਰਾ, ਜੋ ਸਿਰਜਣਹਾਰਿਆ ਸਾਰੇ ਜਗਤ ਨੂੰ ਰਚਣ ਵਾਲਾ ਹੈ।
ਨਾਨਕ ਹਉ ਪਿਰ ਭਾਲੀ ਆਪਣਾ,
ਸਤਿਗੁਰੂ ਜੀ ਕਹਿੰਦੇ ਹਨ ਅਸੀਂ ਉਸ ਪਰੀ ਅਕਾਲ ਪੁਰਖ ਪਿਤੀ ਪਿਰੀ ਨੂੰ ਭਾਲਦੇ ਸਾਂ।
ਸਤਿਗੁਰ ਨਾਲ ਦਿਖਾਲਿਆ।
ਸਤਿਗੁਰਾਂ ਨੂੰ ਆਪਣਾ ਸਰੂਪ ਕਰਕੇ ਨਾਲ ਪ੍ਰਗਟ ਕਰਕੇ ਵਿਖਾਤਾ ਹੈ।
ਹਉ ਖੜੀ ਨਿਹਾਲੀ ਪੰਧ,
ਅਸੀਂ ਰਸਤੇ ਨੂੰ ਮਹਾਰਾਜ ਦੇ ਨੂੰ ਖੜੀ ਸਮੈਤ ਚਿੱਤ ਹੋ ਕੇ ਸਾਵਧਾਨ ਚਿੱਤ ਕਰਕੇ ਮਹਾਰਾਜ ਦੇ ਭਗਤੀ ਸਹਿਤ ਗਿਆਨ ਰੂਪੀ ਮਾਰਗ ਨੂੰ ਦੇਖਦੀ ਹਾਂ ਮੈਂ।
ਮਤ ਮੂੰਹ ਸੱਜਣ ਆਵੇ,
ਮਤਾਂ ਜੇ ਕਰਕੇ ਮੇਰਾ ਪਿਆਰਾ ਸੱਜਣਾ ਅਕਾਲ ਪੁਰਖ ਆਈ ਪ੍ਰਾਪਤ ਹੋਵੇ।
ਕੋ ਆਣ ਮਿਲਾਵੈ ਅੱਜ।
ਹੇ ਭਾਈ, ਆਯੂ ਜਿਹੜੀ ਅੱਜ ਹੀ ਹੈ ਨਾ ਮਨੁੱਖਾਂ ਦੇ ਇਸ ਉਮਰ ਦੇ ਵਿੱਚ ਆ ਕੇ ਅੱਜ ਹੀ ਸਾਨੂੰ ਕੋਈ ਮਿਲਾ ਦੇਵੇ, ਕੱਲ੍ਹ ਦਾ ਕੀ ਗੱਲ ਹੈ।
ਮੈਂ ਫਿਰ ਮੇਲ ਮਿਲਾਵੇ,
ਸਤਿਗੁਰੂ ਸਾਹਿਬ ਦੇ ਨਾਲ ਮੇਲ ਦੇਵੇ ਅੱਜ ਹੀ, ਤੇ ਸਤਿਗੁਰੂ ਮਹਾਰਾਜ ਸਾਹਿਬ ਮੇਰੇ ਤਾਈਂ ਪਿਆਰੇ ਅਕਾਲ ਪੁਰਖ ਦੇ ਮੇਲ 'ਚ ਮਿਲਾ ਦੇਣ।
ਹਉ ਜੀਉ ਕਰੀ ਤਿਸ ਵਿਟੋਂ ਚੌਖੰਨੀਐ,
ਤੇ ਸਤਿਗੁਰੂ ਦੇ ਵਿੱਚੋਂ ਉੱਪਰੋਂ ਆਪਣੀ ਜ਼ਿੰਦਗੀ ਨੂੰ ਚੌਖੰਨੀਏ ਚਾਰ ਟੁਕੜੇ ਕਰ ਦਈਏ, ਮਨ ਬੁੱਧ ਚਿੱਤ ਹੰਕਾਰ ਚਾਰੇ ਅਰਪ ਦਈਏ।
ਜੋ ਮੈਂ ਪਿਰੀ ਦਿਖਾਵੇ।
ਜੋ ਮੇਰੇ ਪ੍ਰਿਯ ਅਕਾਲ ਪੁਰਖ ਨੂੰ ਸਤਿਗੁਰੂ ਦਿਖਾ ਦਿੰਦੇ ਹਨ।
ਨਾਨਕ ਹਰ ਹੋਏ ਦਇਆਲ,
ਮਹਾਰਾਜ ਜੀ ਕਹਿੰਦੇ ਹਰੀ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਭਾਈ ਜੇ ਦਿਆਲ ਹੋਵੇ ਤਾਂ ਭਾਈ ਪੂਰਿਆਂ ਗੁਰਾਂ ਨਾਲ ਵਾਹਿਗੁਰੂ ਮੇਲ ਦਿੰਦਾ ਹੈ।
ਤਾਂ ਗੁਰ ਪੂਰਾ ਮੇਲਾਵੇ।